ਹੈਲੋ ਜੀ, ਹਾਂਜੀ, ਆਪਾਂ ਗਏ ਆ ਬੱਚਿਆਂ ਦੇ ਸਕੂਲ, ਕਨਵੈਂਟ ਸਕੂਲ, ਜੋ ਕਿ ਫੰਕਸ਼ਨ ਸੀ, ਮਤਲਬ ਕਿ ਪ੍ਰੋਗਰਾਮ ਸੀ, ਫੰਕਸ਼ਨ ਸੀ। ਤੇ ਪੁਰਾਣੇ ਸਮੇਂ ਦਾ ਮਤਲਬ ਜੋ ਇਤਿਹਾਸ ਉਹ ਦੱਸਿਆ ਗਿਆ ਇਹਦੇ ਵਿੱਚ। ਤੇ ਉਹ ਮਧਾਣੀ ਆ ਪੁਰਾਣੇ ਜ਼ਮਾਨੇ ਦੀ, ਤੇ ਪੱਠੇ ਮਤਲਬ ਸਾਗ ਕੁਤਰਦੇ ਟੋਕੇ 'ਚ, ਪੁਰਾਣੇ ਤਾਂਬੇ ਦੇ ਬਰਤਨ ਭਾਂਡੇ ਆ, ਤੇ ਉਹ ਜਿਹੜੇ ਘਰ ਪੁਰਾਣੇ ਜ਼ਮਾਨੇ ਦੇ ਹੁੰਦੇ ਸੀ ਮਿੱਟੀ ਦੇ।
ਅੱਖਾਂ ਬੰਦ ਕਰੋ, ਗਰਮੀ ਨਹੀਂ।
ਹਾਂਜੀ, ਸਕੂਲ ਬੱਚਿਆਂ ਦਾ exhibition ਸੀ ਤੇ ਬੱਚਿਆਂ ਨੇ ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ, ਮਤਲਬ ਕਿ ਬਹੁਤ ਜ਼ਿਆਦਾ ਬੱਚਿਆਂ ਨੇ ਮਿਹਨਤ ਕੀਤੀ ਸੀ ਤੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਤੇ ਬਹੁਤ ਜ਼ਿਆਦਾ ਬੱਚਿਆਂ ਨੇ ਮਿਹਨਤ ਕੀਤੀ ਸੀ, ਜੋ ਇਹ ਸਭ ਮਤਲਬ ਕਿ ਬਣਾਇਆ ਹੋਇਆ, ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਸੀ।
ਵਿਚਾਰਾ ਪਿਆਸਾ ਕੌਆ ਹਾਲੇ ਤੱਕ ਪਿਆਸਾ ਹੀ ਆ। ਸਹੀ ਕਿਹਾ ਜੀ। ਹਾਲੇ ਤੱਕ।
ਪਿਆਸਾ ਕੌਆ, ਜੋ ਸਾਡੇ ਵੀ ਬਚਪਨ ਦੀ ਕਹਾਣੀ ਸੀ, ਤੇ ਕੌਆ ਵਿਚਾਰਾ ਹਾਲੇ ਤੱਕ ਪਿਆਸਾ ਆ। ਬਹੁਤ ਹੀ ਵਧੀਆ ਬੱਚਿਆਂ ਨੇ ਬਣਾਇਆ ਵਾ ਸਾਰਾ, ਬਹੁਤ ਹੀ ਤਿਆਰੀ ਕੀਤੀ ਬੱਚਿਆਂ ਨੇ, ਬਹੁਤ ਮਿਹਨਤ ਕੀਤੀ ਆ।
ਸ਼ੁਭ ਦੀਪਾਵਲੀ, ਦੀਵਾਲੀ ਹੁੰਦੀ ਹੈ।
ਤਿਉਹਾਰਾਂ ਬਾਰੇ ਦੱਸਿਆ, ਲੋਹੜੀ, ਈਦ, ਸਾਰਾ ਕੁਛ ਦੱਸਿਆ, ਬੱਚਿਆਂ ਨੇ ਬਣਾਇਆ ਹੋਇਆ ਹੈ।
ਨਹਾ ਲਿਆ ਨੀਲੂ ਨੇ।
ਬਹੁਤ ਜ਼ਿਆਦਾ ਬੱਚਿਆਂ ਨੇ ਮਿਹਨਤ ਕੀਤੀ ਸੀ। ਬਹੁਤ ਹੀ ਵਧੀਆ ਪ੍ਰੋਗਰਾਮ ਸੀ ਬੱਚਿਆਂ ਦਾ।
ਆਹ ਦੇਖੋ ਪਿਆਸਾ ਕੌਆ ਵਿਚਾਰਾ ਸਦੀਆਂ ਤੋਂ ਪਿਆਸਾ ਹੀ ਆ।
ਬਹੁਤ ਹੀ ਸੋਹਣਾ ਸਕੂਲ ਸਜਾਇਆ ਹੋਇਆ ਸੀ।
ਆਜੋ ਅੰਦਰ ਚੱਲੀਏ।
ਉਧਰ ਵੇ ਪਿੰਜਰ ਪਿੰਜਰ, ਉਹ ਵਿਚਾਰੇ ਨੂੰ ਕਾਹਤੋਂ ਲਾਇਆ?
But
ਕਿੱਧਰ ਨੂੰ ਚੱਲ।
programs offered: engineering, agricultural, business, art, science, optometry, commerce, media, cyber security, digital forensics, art, science, merit scholarship rupees 5 crore.
ਬਹੁਤ ਵਧੀਆ ਪ੍ਰੋਗਰਾਮ ਸੀ ਬਾਕੀ ਤੇ ਭੰਗੜੇ ਦਾ ਤੇ ਗਿੱਧੇ ਦਾ ਵੀ ਪ੍ਰੋਗਰਾਮ ਸੀ, ਜੋ ਆਪਾਂ ਪਹਿਲਾਂ ਆ ਗਏ ਤੇ ਇਸ ਕਰਕੇ ਆਪਾਂ ਉਹ ਮਿਸ ਕਰਤਾ। ਆਪਾਂ ਮਤਲਬ ਕਿ ਆਪਾਂ ਘਰ ਆ ਗਏ ਸੀ। ਤੇ ਆ ਵੀ ਬਹੁਤ ਵਧੀਆ ਬਣਾਇਆ ਬੱਚਿਆਂ ਨੇ। ਇੱਧਰ ਮੰਜੇ ਦੇ ਪੁਰਾਣੇ ਜ਼ਮਾਨੇ ਜਿਵੇਂ ਬੀਬੀ ਤੇ ਬਾਪੂ ਬਹਿੰਦੇ ਹੁੰਦੇ ਸੀ ਮੰਜੇ 'ਤੇ, ਛੋਟੇ ਬੱਚਿਆਂ ਨੂੰ ਬਣਾ ਕੇ ਬਿਠਾਇਆ ਸੀ। ਤੇ ਮੱਕੀ ਦੀ ਰੋਟੀ ਤੇ ਸਾਗ ਸਰ੍ਹੋਂ ਦਾ ਤੇ ਪਿਆਜ਼ ਤੇ ਪਾਣੀ ਦਾ ਗਲਾਸ ਲਾਗੇ ਰੱਖਿਆ ਹੋਇਆ ਸੀ, ਜੋ ਕਿ ਆਪਣੇ ਪੁਰਾਣੇ ਜ਼ਮਾਨੇ ਦੇ ਮਤਲਬ ਕਿ ਉਹ ਦਿਖਾਇਆ ਗਿਆ ਵਾ, ਮਤਲਬ ਕਿ ਆਪਣੀ ਮਤਲਬ ਕਿ ਕੋਈ ਆਪਣੇ ਕਲਚਰ ਨੂੰ ਭੁੱਲੇ ਨਾ, ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਜੋ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਭੁੱਲਦੇ ਜਾ ਰਹੇ ਨੇ ਸਾਰੇ। ਤੇ ਬਹੁਤ ਹੀ ਵਧੀਆ ਮਤਲਬ ਛੋਟੇ ਛੋਟੇ ਬੱਚੇ ਬਣੇ ਸੀ। ਤੇ ਇੱਧਰ ਬੱਚੇ ਬੈਠੇ ਹੋਏ ਆ, ਕੋਈ ਚੁੱਲ੍ਹੇ ਲਾਗੇ, ਕੋਈ ਮਤਲਬ ਕਿ ਮਧਾਣੀ ਲਾਗੇ। ਛੋਟੇ ਛੋਟੇ ਬੱਚਿਆਂ ਨੂੰ ਭੁੱਖ ਲੱਗੀ, ਉਹ ਖਾਂਦੇ ਸੀ। ਤੇ ਬਹੁਤ ਹੀ ਸੋਹਣੀਆਂ ਕੁੜੀਆਂ ਬਣਾਈਆਂ ਸੀ ਛੋਟੀਆਂ ਛੋਟੀਆਂ। ਤੇ ਇੱਧਰ ਖੂਹ 'ਚੋਂ ਪਾਣੀ ਕੱਢਦੇ ਜਿਹੜੇ ਪੁਰਾਣੇ ਜ਼ਮਾਨੇ ਦੇ, ਤੁਹਾਨੂੰ ਪਤਾ ਹੁਣ ਤਾਂ ਖੂਹ ਵੀ ਨਹੀਂ ਲੱਭਦੇ। ਬੱਚੇ ਛੱਜ ਦੇ ਵਿੱਚ ਚੌਲ ਲੈ ਕੇ ਬੈਠੇ ਹੋਏ ਆ।
ਦੋ ਪਲੇਟਾਂ।
ਤੇ ਬਾਕੀ ਇੱਧਰ ਆਪਾਂ ਆ ਗਏ ਸੀ ਖਾਣ ਪੀਣ ਵੱਲੇ, ਆਪਾਂ ਖਾਧੇ ਸੀ ਭਟੂਰੇ ਛੋਲੇ। ਤੇ ਖਾਣ ਪੀਣ ਦਾ ਵੀ ਇੱਥੇ ਪ੍ਰੋਗਰਾਮ ਸੀ ਬੱਚਿਆਂ ਦਾ, ਕਾਫੀ ਕੁਛ ਖਾਣ ਪੀਣ ਨੂੰ ਸੀਗਾ। ਆਪਾਂ ਖਾਧੇ ਭਟੂਰੇ ਛੋਲੇ, ਪੂੜੀਆਂ ਵੀ ਬੋਲ ਸਕਦੇ ਹੋ ਤੇ ਭਟੂਰੇ ਛੋਲੇ ਤੇ ਕਾਫੀ ਕੁਛ ਸੀਗਾ ਖਾਣ ਵਾਸਤੇ ਬੱਚਿਆਂ ਦਾ। ਨਿਊਡਲ ਸੀ।
ਡੋਸਾ ਸੀ, ਬਾਕੀ ਗੋਲ ਗੱਪੇ ਸੀ, ਟਿੱਕੀਆਂ ਸੀ। ਕਾਫੀ ਪ੍ਰੋਗਰਾਮ ਵਧੀਆ ਸੀਗਾ ਬੱਚਿਆਂ ਦਾ, ਖਾਣ ਪੀਣ ਦਾ ਵੀ ਸੀ।
ਇਹ ਕੌਫੀ ਆ, ਚਾਹ ਵੀ ਇੱਥੇ ਹੀ ਆ।
ਤੇ ਇੱਧਰ ਆਪਾਂ ਆਏ ਸੀ ਚਾਹ ਪੀਣ, ਜੋ ਕਿ ਚਾਹ ਖਤਮ ਹੋ ਚੁੱਕੀ ਸੀ ਤੇ ਕਹਿੰਦੇ ਕੌਫੀ ਆ, ਤੇ ਫਿਰ ਆਪਾਂ ਕੌਫੀ ਪੀਤੀ ਨਹੀਂ ਆ। ਫਿਰ ਬੱਚਿਆਂ ਨੇ ਇੱਥੇ ਫਰੂਟੀ ਫਰਾਟੀ ਸ਼ਾਇਦ ਪੀ ਲਈ ਸੀ। ਬਾਕੀ ਇੱਧਰ ਛੱਜ ਲੈ ਕੇ ਕੁੜੀਆਂ ਬੈਠੀਆਂ ਹੋਈਆਂ ਨੇ, ਚਰਖਾ ਲੈ ਕੇ। ਤੁਹਾਨੂੰ ਪਤਾ ਪੁਰਾਣੇ ਸਮੇਂ 'ਚ ਚਰਖਾ, ਚੱਕੀ ਹੁੰਦੀ ਸੀ ਤੇ ਜੋ ਦਾਣੇ ਹੱਥ ਨਾਲ ਪੀਸਦੇ ਸੀ, ਸਾਰਾ ਮਸਾਲੇ ਹੱਥ ਨਾਲ ਪੀਸਦੇ ਚੱਕੀ ਰਾਹੀਂ। ਤੇ ਬਾਕੀ ਬਹੁਤ ਹੀ ਵਧੀਆ ਬਣਿਆ ਹੋਇਆ ਸੀ ਸਭ ਕੁਛ। ਤੇ ਇੱਧਰ ਜੈਲਦਾਰ ਦੀ ਹਵੇਲੀ ਸੀ ਤੇ ਦੂਸਰੇ ਪਾਸੇ ਕਿਸਾਨ ਦਾ ਘਰ ਸੀ।
ਜੈਲਦਾਰ ਦੀ ਹਵੇਲੀ।
ਤੁਹਾਨੂੰ ਪਤਾ ਹੈ ਪੁਰਾਣੇ ਜ਼ਮਾਨੇ 'ਚ ਇਹ ਸਾਰੇ ਕੱਚੇ ਘਰ ਹੁੰਦੇ ਸੀ ਤੇ ਵਧੀਆ ਲੱਗਦਾ ਸੀ। ਤੇ
ਆਹੋ ਖਲੋਤੀ। ਸਤਿ ਸ਼੍ਰੀ ਅਕਾਲ। ਆਹੋ, ਆ ਜਾਓ।
ਫਿਰ ਆਪਾਂ ਬਾਹਰੋਂ ਬੱਚਿਆਂ ਨੇ ਫਿਰ ਖਾਧਾ ਪੀਤਾ, ਬੇਲਪੂਰੀ ਖਾਧੀ ਬੱਚਿਆਂ ਨੇ। ਫਿਰ ਆਪਾਂ ਖਾਧੇ ਬਾਜ਼ਾਰ ਜਾ ਕੇ ਟਿੱਕੀਆਂ ਵੀ ਖਾਧੀਆਂ। ਚਲੋ ਜੀ, ਮੇਰੇ ਅੱਜ ਦਾ ਵਲੋਗ ਇੰਨਾ ਹੀ ਸੀ। ਤੁਸੀਂ ਮੇਰੇ ਵਲੋਗ ਨੂੰ ਕਰੋ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਜੀ।